ਇੱਕ ਦਿਨ ਦੇ ਵਿੱਚ ਦੋ ਕਿਸਾਨ ਮਹਾਪੰਚਾਇਤਾਂ, ਇਸ ਟਕਰਾਅ ਨੂੰ ਖਾਸ ਕਿਵੇਂ ਦੇਖਦੇ ਹੋ?
ਇਹ ਉਹਨਾਂ ਦੀ ਗਲਤੀ ਹੈ, ਇਹ ਉਹਨਾਂ ਗਲਤ ਕਰ ਰਹੇ ਨੇ। ਅੱਜ ਜੇ 4 ਜਨਵਰੀ ਨੂੰ ਡੱਲੇਵਾਲ ਸਾਹਿਬ ਦਾ ਸਾਥ ਨਹੀਂ ਸੀ ਦੇ ਸਕਦੇ ਤੇ ਇਹਨੂੰ 2 ਦਿਨ ਹਟ ਕੇ ਵੀ ਰੱਖਿਆ ਜਾ ਸਕਦਾ ਸੀ, ਤੇ ਜੇ ਅੱਜ ਹੀ ਰੱਖੀ ਹੈ ਤੇ ਫਿਰ ਇਹਨੂੰ ਫੇਲ ਕਰਨ ਲਈ ਰੱਖੀ ਗਈ ਹੈ। ਵੀ ਜੇ ਉਹ ਸੋਚਦੇ ਨੇ ਵੀ ਡੱਲੇਵਾਲ ਹੀਰੋ ਬਣ ਰਿਹਾ ਤੇ ਗਲਤ ਸੋਚ ਰਹੇ ਆ। ਅੱਜ ਡੱਲੇਵਾਲ ਸਾਹਿਬ ਦੀ ਜਗ੍ਹਾ ਤੇ ਰਾਜੇਵਾਲ, ਟਿਕੈਤ, ਰੁਲਦੂ ਸਿੰਘ, ਉਗਰਾਹਾਂ ਜਾਂ ਕੋਈ ਹੋਰ ਵੀ ਬੈਠਾ ਹੁੰਦਾ ਤੇ ਅਸੀਂ ਤਾਂ ਵੀ ਇਸ ਤਰ੍ਹਾਂ ਹੀ ਆ ਕੇ ਸਾਥ ਦੇਣਾ ਸੀਗਾ। ਤੇ ਉਹਨਾਂ ਦਾ ਮੂੰਹ ਅੱਜ ਇਸ ਇਕੱਠ ਨੇ ਭੰਨ ਕੇ ਰੱਖ ਦਿੱਤਾ ਹੈ ਕਿ ਤੁਸੀਂ ਸਰਕਾਰ ਦੇ ਕਹਿਣ ਤੇ ਇਕੱਠੇ ਹੋ ਰਹੇ ਹੋ, ਇਹ ਲੋਕਾਂ ਦੇ ਕਹਿਣ ਤੇ ਇਕੱਠੇ ਹੋਏ ਆ, ਇਹ ਲੋਕਤੰਤਰ ਲਈ ਇਕੱਠੇ ਹੋਏ ਆ, ਤੁਸੀਂ ਤਾਨਾਸ਼ਾਹੀ ਲਈ ਇਕੱਠੇ ਹੋਏ ਹੋ। ਇਹ ਡੱਲੇਵਾਲ ਨੇ ਕਾਕੇ ਦਾ ਵਿਆਹ ਨਹੀਂ ਰੱਖਿਆ ਹੋਇਆ ਵੀ ਤੁਹਾਨੂੰ ਕਾਟ ਦਿੰਦਾ, ਜਾਂ ਉਹਨੇ ਉਹਦੀ ਘਰਵਾਲੀ ਚੜ੍ਹਾਈ ਕਰ ਗਈ, ਉਹ ਭੋਗ ਪਾ ਕੇ ਫਿਰ ਉੱਥੇ ਬੈਠਾ ਹੈ, ਜਾਂ ਉਹਨੇ ਆਪਣਾ ਵਿਆਹ ਵੱਖਰਾ ਰੱਖ ਲਿਆ ਵੀ ਮੇਰਾ ਸਰਦਾ ਨਹੀਂ ਜੀ, ਘਰਵਾਲੀ ਚੜ੍ਹਾਈ ਕਰ ਗਈ, ਮੈਂ ਹੁਣ ਹੋਰ ਵਿਆਹ ਕਰਾ ਲਿਆ, ਤੁਹਾਨੂੰ ਦੱਸਿਆ ਨਹੀਂ। ਫਿਰ ਤਾਂ ਤੁਸੀਂ ਕਹੋ। ਹੁਣ ਇੱਥੇ ਸਾਨੂੰ ਕਿਹੜਾ ਦੱਸਿਆ ਡੱਲੇਵਾਲ ਸਾਹਿਬ ਨੇ, ਤੁਹਾਨੂੰ ਕਿਹੜਾ ਦੱਸਿਆ? 12 ਮਿਸਲਾਂ ਚੋਂ ਕਾਹਨ ਸਿੰਘ ਨਾਭਾ ਕਹਿੰਦੇ ਕਿ ਇੱਕ ਮਿਸਲ ਡੱਲੇ ਵਾਲੀਆਂ ਦੀ ਹੋਈ ਆ, ਤੇ ਇਹ ਵੀ ਲੱਗਦਾ ਹੈ ਕਿ ਸ਼ਾਇਦ ਕੁਦਰਤ ਨੇ ਡੱਲੇ ਵਾਲੀਆਂ ਦੇ ਇਤਿਹਾਸ ਨੂੰ ਮੁੜ ਦੁਹਰਾਉਣਾ ਹੋਵੇ।
ਲੜ ਕੇ ਮਰਦੇ ਨੇ ਲੋਕ, ਭੁੱਖ ਦੇ ਨਾਲ ਮਰਨਾ ਕਹਿੰਦੇ ਸਿੱਖੀ ਦੇ ਵਿੱਚ ਹੈ ਹੀ ਨਹੀਂ ਕਿਤੇ।
ਹਾਂ, ਸਿੱਖੀ ਦੇ ਵਿੱਚ ਭੁੱਖੇ ਰਹਿ ਕੇ ਮਰਨਾ ਨਹੀਂ ਹੈਗਾ, ਇਹ ਸੱਚ ਹੈ। ਦੂਸਰੇ ਪਾਸੇ ਇਹ ਵੀ ਸੱਚ ਹੈ, ਅੱਜ ਮਸਲ ਪਾਵਰ ਦੀ ਜੰਗ ਨਹੀਂ ਆ, ਮਾਈਂਡ ਪਾਵਰ ਦੀ ਆ। ਜਿਹੜੇ ਕਹਿੰਦੇ ਨੇ ਵੀ ਭੁੱਖੇ ਰਹਿ ਕੇ ਨਹੀਂ ਮਰਨਾ, ਉਹ ਫਿਰ ਇਕੱਠੇ ਹੋ ਕੇ ਆਉਣ, ਡੱਲੇਵਾਲ ਸਾਹਿਬ ਨੂੰ ਆ ਕੇ ਕਹਿਣ ਤੁਸੀਂ ਅੰਨ ਜਲ ਸ਼ੁਰੂ ਕਰੋ, ਅਸੀਂ ਸੰਘਰਸ਼ ਲੜਾਂਗੇ। ਆ ਕੇ ਕਹਿ ਰਹੇ ਹੋ ਜੀ ਇਹ ਕੇਂਦਰ ਨੇ ਮੰਗਾਂ ਦੇਣੀਆਂ ਨੇ, ਕਿਸਾਨ ਮੰਗ ਰਹੇ ਨੇ, ਸਾਡਾ ਪੰਜਾਬ ਸਰਕਾਰ ਨਾਲ ਕੋਈ ਲੈਣ ਦੇਣ ਨਹੀਂ। ਤੇ ਜਦੋਂ ਕੇਜਰੀਵਾਲ ਨੂੰ ਕੇਂਦਰ ਸਰਕਾਰ ਨੇ ਅੰਦਰ ਦਿੱਤਾ, ਉਦੋਂ ਪੰਜਾਬ ਦਾ ਕਿਹੜਾ ਲੈਣ ਦੇਣ ਸੀ? ਕੇਜਰੀਵਾਲ ਦੀ ਰਿਹਾਈ ਲਈ ਅਗਰ ਆਮ ਆਦਮੀ ਪਾਰਟੀ ਦਿੱਲੀ ਧਰਨਾ ਲਾ ਸਕਦੀ ਹੈ ਤੇ ਫਿਰ ਕਿਸਾਨਾਂ ਵਾਸਤੇ ਕਿਉਂ ਨਹੀਂ ਲਾਇਆ? ਉਹਨਾਂ ਨੂੰ ਰਾਮਰਾਜ ਭੁੱਲ ਗਿਆ ਏ, ਔਰੰਗਜ਼ੇਬੀ ਰਾਜ ਗੁਆਚ ਗਏ। ਜੇ ਰਾਮਰਾਜ ਹੁੰਦਾ ਤੇ ਫਿਰ ਮੋਦੀ ਜੀ ਸੜਕ ਤੇ ਹੋ ਕੇ ਆਪ ਪੁੱਛਦੇ, ਇਹ ਹੈ ਹੀ ਔਰੰਗਜ਼ੇਬੀ ਰਾਜ ਹੈ। ਤੇ ਉਹ ਕਹਿੰਦੇ ਵੀ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ।
ਤਾਂ ਖਨੌਰੀ ਬਾਰਡਰ ਤੇ ਬਲਦੇਵ ਸਿੰਘ ਵਡਾਲਾ ਪਹੁੰਚੇ ਨੇ। ਸਭ ਤੋਂ ਪਹਿਲਾਂ ਖਾਲਸਾ ਜੀ, ਕਿਵੇਂ ਦੇਖਦੇ ਹੋ ਅੱਜ ਦੇ ਪਹਿਲਾਂ ਇਕੱਠ ਨੂੰ ਇਸ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਕੱਠ ਨੂੰ ਮੈਂ ਲੋਕਾਂ ਦੀ ਹਮਦਰਦੀ ਦਾ ਇਕੱਠ ਵੇਖਦਾ। ਅੱਜ ਦੇ ਇਕੱਠ ਨੂੰ ਸਰਕਾਰਾਂ ਦੇ ਜ਼ਬਰ ਜ਼ੁਲਮ ਦੇ ਖਿਲਾਫ ਆਵਾਜ਼ ਵੇਖਦਾ। ਅੱਜ ਦੇ ਇਕੱਠ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਪੁਰਬ ਪਟਨਾ ਸਾਹਿਬ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਫਤਿਹਗੜ੍ਹ ਸਾਹਿਬ, ਵੱਡੇ ਸਾਹਿਬਜ਼ਾਦਿਆਂ ਦੀ ਚਮਕੌਰ ਗੜੀ ਤੇ ਜਿਹੜਾ ਹੋਲੇ ਮਹੱਲੇ ਦਾ ਇਕੱਠ ਸੀ ਨਾ ਲੱਖਾਂ ਦੀ ਤਦਾਦ 'ਚ, ਉਹ ਵੇਖਦਾ ਹੈ। ਅੱਜ ਦੇ ਇਕੱਠ ਦੇ ਵਿੱਚੋਂ ਮੈਂ ਦੇਸ਼ ਭਰ ਦੇ ਕਿਸਾਨ, ਮਜ਼ਦੂਰ, ਦੁਕਾਨਦਾਰ, ਵਪਾਰੀ, ਮੁਲਾਜ਼ਮ, ਹਿੰਦੂ ਮੁਸਲਿਮ ਭਾਈਚਾਰਾ, ਜਾਟ, ਇੱਥੇ ਹਰੇਕ ਵਰਗ ਦੇ ਲੋਕਾਂ ਦੀ ਏਕਤਾ ਵੇਖਦਾ ਹੈ। ਇੱਥੇ ਮੈਨੂੰ ਅੱਜ ਉਹ ਵੇਖਣ ਨੂੰ ਮਿਲੀ ਹੈ ਤੇ ਇਹ ਔਰ ਲੱਖਾਂ ਦੀ ਤਦਾਦ ਵਿੱਚ 20-25 ਕਿਲੋਮੀਟਰ ਤੱਕ ਇਕੱਠ ਅੱਜ ਵੇਖਣ ਨੂੰ ਮਿਲ ਰਿਹਾ। ਤੇ ਇਹ ਡੱਲੇਵਾਲ ਸਾਹਿਬ ਦੀ ਜਿਹੜੀ 40 ਦਿਨ ਦੀ ਭੁੱਖ ਸੀ, ਇਹ ਰੰਗ ਲਿਆਈ ਹੈ। ਉਹਨਾਂ ਦੀ ਅਗਵਾਈ, ਲੋਕਾਂ ਦਾ ਸਾਥ, ਰੱਬ ਦੀ ਬਖਸ਼ਿਸ਼ ਹੋਈ ਤੇ ਤੁਹਾਡਾ ਮੀਡੀਆ ਵਾਲੇ ਭਰਾਵਾਂ ਦਾ ਸਹਿਯੋਗ, ਇਹ ਸਾਰੇ ਕਾਹੇ ਦਾ ਅੱਜ ਇਹ ਇਕੱਠ ਜਿਹੜਾ ਹੈ ਵੇਖਣ 'ਚ ਮਿਲਿਆ, ਜਿਨਨੇ ਬਹੁਤ ਸਾਰੇ ਤੌਖਲੇ ਦੂਰ ਕਰ ਦਿੱਤੇ ਨੇ ਸਰਕਾਰਾਂ ਦੇ ਕਿ ਜੇ 7 ਪੇ ਕਮਿਸ਼ਨ ਬਣ ਕੇ ਪਾਸ ਹੋ ਸਕਦੇ ਆ ਤੇ ਫਿਰ ਇੱਕ ਕਮਿਸ਼ਨ ਨਾਥਨ ਸਵਾਮੀ ਉਹ ਕਿਉਂ ਨਹੀਂ? ਉਹ ਕਿਸਾਨ ਤੇ ਕਾਮਿਆਂ ਮਜ਼ਦੂਰਾਂ ਵਾਸਤੇ ਸੀਗਾ।
ਵਡਾਲਾ ਸਾਹਿਬ, ਇੱਕ ਹੋਰ ਵੀ ਗੱਲ, ਅੱਜ ਨਾਲ ਹੀ ਹਰਿਆਣੇ ਦੇ ਵਿੱਚ ਵੀ ਮਹਾਪੰਚਾਇਤ ਰੱਖੀ ਗਈ ਹੈ ਕਿਸਾਨ ਜਥੇਬੰਦੀਆਂ ਵੱਲੋਂ।
ਜੀ।
ਇੱਕ ਦਿਨ ਦੇ ਵਿੱਚ ਦੋ ਕਿਸਾਨ ਮਹਾਪੰਚਾਇਤਾਂ, ਇਸ ਟਕਰਾਅ ਨੂੰ ਖਾਸ ਕਿਵੇਂ ਦੇਖਦੇ ਹੋ?
ਇਹ ਉਹਨਾਂ ਦੀ ਗਲਤੀ ਹੈ, ਇਹ ਉਹਨਾਂ ਗਲਤ ਕਰ ਰਹੇ ਨੇ। ਅੱਜ ਜੇ 4 ਜਨਵਰੀ ਨੂੰ ਡੱਲੇਵਾਲ ਸਾਹਿਬ ਦਾ ਸਾਥ ਨਹੀਂ ਸੀ ਦੇ ਸਕਦੇ ਤੇ ਇਹਨੂੰ 2 ਦਿਨ ਹਟ ਕੇ ਵੀ ਰੱਖਿਆ ਜਾ ਸਕਦਾ ਸੀ, ਤੇ ਜੇ ਅੱਜ ਹੀ ਰੱਖੀ ਹੈ ਤੇ ਫਿਰ ਇਹਨੂੰ ਫੇਲ ਕਰਨ ਲਈ ਰੱਖੀ ਗਈ ਹੈ। ਤੇ ਉਹਨਾਂ ਦਾ ਮੂੰਹ ਅੱਜ ਇਸ ਇਕੱਠ ਨੇ ਭੰਨ ਕੇ ਰੱਖ ਦਿੱਤਾ ਹੈ ਕਿ ਤੁਸੀਂ ਸਰਕਾਰ ਦੇ ਕਹਿਣ ਤੇ ਇਕੱਠੇ ਹੋ ਰਹੇ ਹੋ, ਇਹ ਲੋਕਾਂ ਦੇ ਕਹਿਣ ਤੇ ਇਕੱਠੇ ਹੋਏ ਆ, ਇਹ ਲੋਕਤੰਤਰ ਲਈ ਇਕੱਠੇ ਹੋਏ ਆ, ਤੁਸੀਂ ਤਾਨਾਸ਼ਾਹੀ ਲਈ ਇਕੱਠੇ ਹੋਏ ਹੋ। ਇਹ ਅੱਜ ਦੇ ਇਕੱਠ ਨੇ ਜਵਾਬ ਦਿੱਤਾ, ਮੇਰੇ ਤੇ ਕਹਿਣ ਦੀ ਕੋਈ ਗੱਲ ਨਹੀਂ।
ਇੱਕ ਐਸੀ ਕੈਸੀ ਜਿੱਦ ਲੱਗਦੀ ਆ ਕਿਸਾਨ ਜਥੇਬੰਦੀ, ਕਿਉਂਕਿ ਜਿਹੜਾ ਹੁਣ ਅੱਜ ਇਕੱਠ ਆ, ਖਨੌਰੀ ਦੀਆਂ ਪੂਰੀਆਂ ਸੜਕਾਂ ਜਾਮ ਨੇ, ਸੰਗਰੂਰ ਤੱਕ ਜਾਮ ਆ, ਐਸੀ ਜਿੱਦ ਕੈਸੀ ਲੱਗਦੀ ਆ ਕਿ ਆ ਕੇ ਇੱਕ ਝੰਡੇ ਥੱਲੇ ਜਾਂ ਇੱਥੇ ਆ ਕੇ ਆ ਨਹੀਂ ਰਹੇ, ਕੈਸੀ ਜਿੱਦ ਲੱਗਦੀ ਆ?
ਜੀ। ਨਹੀਂ, ਇਹ ਜਿੱਦ ਇੱਥੋਂ ਵਾਲੀ ਮੈਂ ਜਿੱਦ ਨਹੀਂ ਕਹਿ ਸਕਦਾ, ਇੱਥੇ ਲੋਕਾਂ ਦਾ ਪਿਆਰ ਕਹਿ ਸਕਦਾ ਹਾਂ।
ਹਾਂ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਨਹੀਂ ਪਾਸੇ ਫਿਰਦੀਆਂ ਕਿਸਾਨ ਜਥੇਬੰਦੀਆਂ।
ਇਹ ਉਹਨਾਂ ਦੀ ਜਿੱਦ ਜਿਹੜੀ ਹੈ ਗਲਤ ਹੈ ਵੀ ਜੇ ਉਹ ਸੋਚਦੇ ਨੇ ਵੀ ਡੱਲੇਵਾਲ ਹੀਰੋ ਬਣ ਰਿਹਾ ਤੇ ਗਲਤ ਸੋਚ ਰਹੇ ਆ।
ਹਾਂ ਹਾਂ
ਅੱਜ ਡੱਲੇਵਾਲ ਸਾਹਿਬ ਦੀ ਜਗ੍ਹਾ ਤੇ ਰਾਜੇਵਾਲ, ਟਿਕੈਤ, ਰੁਲਦੂ ਸਿੰਘ ਉਗਰਾਹਾਂ ਜਾਂ ਕੋਈ ਹੋਰ ਵੀ ਬੈਠਾ ਹੁੰਦਾ ਤੇ ਅਸੀਂ ਤਾਂ ਵੀ ਇਸ ਤਰ੍ਹਾਂ ਹੀ ਆ ਕੇ ਸਾਥ ਦੇਣਾ ਸੀਗਾ। ਇਹ ਐਜ ਏ ਹਮਦਰਦੀ ਲੋਕਾਂ ਦੀ ਡੱਲੇਵਾਲ ਸਾਹਿਬ ਨੂੰ ਲੋਕ ਦੇ ਰਹੇ ਨੇ। ਔਰ ਡੱਲੇਵਾਲ ਸਾਹਿਬ ਦਾ ਪਿਛੋਕੜ ਜਿਹੜਾ ਹੈ, ਉਹ ਵੀ ਜਦੋਂ ਡੱਲੇ ਵਾਲੀਆਂ ਮਿਸਲ ਪੜ੍ਹਦੇ ਆ ਤੇ 12 ਮਿਸਲਾਂ ਚੋਂ ਕਾਹਨ ਸਿੰਘ ਨਾਭਾ ਕਹਿੰਦੇ ਕਿ ਇੱਕ ਮਿਸਲ ਡੱਲੇ ਵਾਲੀਆਂ ਦੀ ਹੋਈ ਆ, ਤੇ ਇਹ ਵੀ ਲੱਗਦਾ ਹੈ ਕਿ ਸ਼ਾਇਦ ਕੁਦਰਤ ਨੇ ਡੱਲੇ ਵਾਲੀਆਂ ਦੇ ਇਤਿਹਾਸ ਨੂੰ ਮੁੜ ਦੁਹਰਾਉਣਾ ਹੋਵੇ।
ਅੱਛਾ, ਇੱਕ ਚੀਜ਼ ਹੋਰ ਰੱਖੀ ਜਾ ਰਹੀ ਹੈ ਕਿ ਸਿੱਖੀ ਦੇ ਵਿੱਚ ਕਹਿੰਦੇ ਕਿ ਲੜ ਕੇ ਮਰਦੇ ਨੇ ਲੋਕ, ਭੁੱਖ ਦੇ ਨਾਲ ਮਰਨਾ ਕਹਿੰਦੇ ਸਿੱਖੀ ਦੇ ਵਿੱਚ ਹੈ ਹੀ ਨਹੀਂ ਕਿਤੇ।
ਹਾਂ, ਸਿੱਖੀ ਦੇ ਵਿੱਚ ਭੁੱਖੇ ਰਹਿ ਕੇ ਮਰਨਾ ਨਹੀਂ ਹੈਗਾ, ਇਹ ਸੱਚ ਹੈ। ਦੂਸਰੇ ਪਾਸੇ ਇਹ ਵੀ ਸੱਚ ਹੈ, ਅੱਜ ਮਸਲ ਪਾਵਰ ਦੀ ਜੰਗ ਨਹੀਂ ਆ, ਮਾਈਂਡ ਪਾਵਰ ਦੀ ਆ। ਤੇ ਦੂਸਰੇ ਪਾਸੇ ਜਬਰ ਜ਼ੁਲਮ ਦੇ ਖਿਲਾਫ ਮੁਕਾਬਲਾ ਸਬਰ ਨਾਲ ਹੈ, ਜਾਂ ਸਰਕਾਰ ਭੁੱਖ ਰੱਖ ਕੇ ਭੁੱਖਿਆਂ ਰੱਖ ਕੇ ਮਾਰਦੀ ਹੈ ਤੇ ਜਾਂ ਸਰਕਾਰ ਨਹੀਂ ਮੰਨ ਰਹੀ। ਡੱਲੇਵਾਲ ਸਾਹਿਬ ਕੋ ਕੋਈ ਚਾਰਾ ਨਹੀਂ, ਉਹਨਾਂ ਫੈਸਲਾ ਕਰ ਲਿਆ ਕਿ ਮੈਂ ਭੁੱਖੇ ਰਹਿ ਕੇ ਸਰਕਾਰ ਦੇ ਸਿਰ ਚੜ੍ਹ ਕੇ ਮਰਨਾ ਹੈ। ਇਹ ਉਹਨਾਂ ਦਾ ਫੈਸਲਾ ਹੈ, ਇਹਦੇ ਨਾਲ ਮੈਂ ਨਹੀਂ ਸਹਿਮਤ ਹੋ ਸਕਦਾ। ਪਰ ਜਿਹੜਾ MSP ਹੈ, ਲੋਕਾਂ ਦੀ ਗੱਲ ਹੈ, ਮੈਂ ਉਸ ਨੂੰ ਲੈ ਕੇ ਇਹ ਗੱਲ ਕਰਦਾ ਕਿ ਉੱਥੇ ਸਾਡਾ ਸਾਥ ਦੇਣਾ ਬਣਦਾ ਹੈ। ਤੇ ਜਿਹੜੇ ਕਹਿੰਦੇ ਨੇ ਵੀ ਭੁੱਖੇ ਰਹਿ ਕੇ ਨਹੀਂ ਮਰਨਾ, ਉਹ ਫਿਰ ਇਕੱਠੇ ਹੋ ਕੇ ਆਉਣ, ਡੱਲੇਵਾਲ ਸਾਹਿਬ ਨੂੰ ਆ ਕੇ ਕਹਿਣ ਤੁਸੀਂ ਅੰਨ ਜਲ ਸ਼ੁਰੂ ਕਰੋ, ਅਸੀਂ ਸੰਘਰਸ਼ ਲੜਾਂਗੇ। ਗੱਲ ਤਾਂ ਬਣਦੀ ਆ। ਤੇ ਜੇ ਘਰੇ ਬਹਿ ਕੇ ਕਮੈਂਟ ਕਰਨੇ ਵੀ ਤੂੰ ਭੁੱਖ ਹੜਤਾਲ ਛੱਡ, ਸ਼ਰਤਾਂ ਨਹੀਂ ਲੱਗ ਸਕਦੀਆਂ, ਸਾਥ ਦਿੱਤਾ ਜਾ ਸਕਦਾ ਹੈ, ਧਿਰ ਬਣ ਕੇ ਨਹੀਂ, ਸਹਿਯੋਗੀ ਬਣ ਕੇ ਨਾਲ ਤੁਰਿਆ ਜਾ ਸਕਦਾ ਹੈ। ਇਸ ਲਈ ਅੱਜ ਉਹ ਸਹਿਯੋਗੀ ਬਣਨ, ਅੱਜ ਸਾਰੇ ਇਕੱਠੇ ਹੋ ਕੇ ਮੈਨੂੰ ਲੱਗਦਾ ਜੇ ਕਹਿ ਦੇਣ ਵੀ ਡੱਲੇਵਾਲ ਸਾਹਿਬ ਤੁਸੀਂ ਅੰਨ ਜਲ ਛਕੋ, ਅਸੀਂ ਲੜਾਂਗੇ, ਜਿੰਨਾ ਲੰਮਾ ਸੰਘਰਸ਼ ਉਹ ਅਸੀਂ ਕਰਾਂਗੇ, ਤੇ ਡੱਲੇਵਾਲ ਸਾਹਿਬ ਇਹਨਾਂ ਦੀ ਗੱਲ ਤਾਂ ਨਹੀਂ ਮੋੜਨਗੇ।
ਪਰ ਜਦੋਂ ਸਾਡੇ ਮੀਡੀਆ ਵੱਲੋਂ ਉਹਨਾਂ ਜਥੇਬੰਦੀ ਨੂੰ ਸਵਾਲ ਕੀਤਾ ਜਾਂਦਾ ਤਾਂ ਉਹ ਕਹਿੰਦੇ ਨੇ ਕਿ ਸਾਡੇ ਤੋਂ ਪੁੱਛ ਕੇ ਜਾਂ ਸਾਡੇ ਨਾਲ ਮੀਟਿੰਗ ਕਰਕੇ ਇਹ ਅੰਦੋਲਨ ਸ਼ੁਰੂ ਨਹੀਂ ਕੀਤਾ।
ਨਾ ਸਾਨੂੰ ਬੁਲਾ ਰਹੇ ਆ, ਉਹ ਕਹਿੰਦੇ ਨਾ ਸਾਨੂੰ ਬੁਲਾਇਆ ਜਾ ਰਿਹਾ ਇੱਥੇ।
ਅੰਦੋਲਨ ਕਈ ਦਫਾ ਗਲ ਪੈ ਜਾਇਆ ਕਰਦੇ। ਹੁਣ ਜਦੋਂ 10 ਮਹੀਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ, ਬਾਬਾ ਦੀਪ ਸਿੰਘ ਨੂੰ ਨਹੀਂ ਸੀ ਪਤਾ, ਪਰ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਚਮਕੌਰ ਸਰਹੰਦ ਸਾਕੇ ਵਾਪਰਨ ਤੋਂ ਬਾਅਦ ਬਾਬਾ ਦੀਪ ਸਿੰਘ ਮਿਲਦੇ ਆ। ਤੇ ਬਾਬਾ ਦੀਪ ਸਿੰਘ ਅੱਜ ਕਹਿ ਦੇਣ ਵੀ ਗੁਰੂ ਸਾਹਿਬ ਤੁਸੀਂ ਤੇ ਮੈਨੂੰ ਦੱਸਿਆ ਹੀ ਨਹੀਂ, ਮੈਨੂੰ ਦੱਸਦੇ ਮੈਂ ਵੀ ਉੱਥੇ ਆਉਂਦਾ, ਤੁਸੀਂ ਆਪਣੇ ਆਪ ਕਿਲ੍ਹਾ ਛੱਡ ਕੇ ਕਿਵੇਂ ਆ ਗਏ? ਇਸ ਲਈ ਆਗੂ ਨੇ ਸਮੇਂ ਦੇ ਸਮੀਕਰਨਾਂ ਨੂੰ ਮੁੱਖ ਰੱਖ ਕੇ ਅਗਰ ਅੰਦੋਲਨ ਦਾ ਫੈਸਲਾ ਲੈ ਲਿਆ ਆ, ਇਹ ਲੋਕਾਂ ਲਈ ਫੈਸਲਾ ਆ। ਇਹ ਡੱਲੇਵਾਲ ਨੇ ਕਾਕੇ ਦਾ ਵਿਆਹ ਨਹੀਂ ਰੱਖਿਆ ਹੋਇਆ ਵੀ ਤੁਹਾਨੂੰ ਕਾਟ ਦਿੰਦਾ, ਜਾਂ ਉਹਨੇ ਉਹਦੀ ਘਰਵਾਲੀ ਚੜ੍ਹਾਈ ਕਰ ਗਈ, ਉਹ ਭੋਗ ਪਾ ਕੇ ਫਿਰ ਉੱਥੇ ਬੈਠਾ ਹੈ, ਜਾਂ ਉਹਨੇ ਆਪਣਾ ਵਿਆਹ ਵੱਖਰਾ ਰੱਖ ਲਿਆ ਵੀ ਮੇਰਾ ਸਰਦਾ ਨਹੀਂ ਜੀ, ਘਰਵਾਲੀ ਚੜ੍ਹਾਈ ਕਰ ਗਈ, ਮੈਂ ਹੁਣ ਹੋਰ ਵਿਆਹ ਕਰਾ ਲਿਆ, ਤੁਹਾਨੂੰ ਦੱਸਿਆ ਨਹੀਂ। ਫਿਰ ਤਾਂ ਤੁਸੀਂ ਕਹੋ ਹੁਣ ਇੱਥੇ ਸਾਨੂੰ ਕਿਹੜਾ ਦੱਸਿਆ ਡੱਲੇਵਾਲ ਸਾਹਿਬ ਨੇ, ਤੁਹਾਨੂੰ ਕਿਹੜਾ ਦੱਸਿਆ? ਆ ਜਿੰਨੇ ਲੋਕ ਆਏ ਨੇ ਲੱਖਾਂ ਦੀ ਤਾਦਾਦ 'ਚ, ਇਹਨਾਂ ਨੂੰ ਪੁੱਛ ਕੇ ਬੈਠੇ ਸੀ ਡੱਲੇਵਾਲ? ਨਹੀਂ, ਇਹਨਾਂ ਲਈ ਬੈਠੇ। ਇਸ ਲਈ ਸਾਡਾ ਇੱਥੇ ਗੱਲਾਂ ਕਰਨਾ ਫਰਜ਼ ਨਹੀਂ ਬਣਦਾ, ਇੱਥੇ ਸਾਥ ਦੇਣਾ ਫਰਜ਼ ਬਣਦਾ। ਦੋਸ਼ ਲਾਉਣੇ ਹੋਰ ਗੱਲ ਹੈ, ਵਿਚਾਰ ਕਰਨੀ ਹੋਰ ਗੱਲ ਹੈ।
ਅੱਛਾ, ਸਾਥ ਦੀ ਗੱਲ ਕੀਤੀ, ਪੰਜਾਬ ਸਰਕਾਰ ਦਾ ਕਿਵੇਂ ਦੇਖਦੇ ਹੋ ਜਿਹੜਾ ਰੋਲ ਹੈ?
ਪੰਜਾਬ ਸਰਕਾਰ ਦਾ ਰਵੱਈਆ ਗਲਤ ਹੈ ਜੀ। ਹੁਣ ਮਾਨ ਸਾਹਿਬ 40 ਦਿਨ ਹੋ ਗਏ, ਚਾਹੀਦਾ ਸੀ ਦੂਜੇ ਦਿਨ ਮਾਨ ਸਾਹਿਬ ਇੱਥੇ ਆਉਂਦੇ ਵੀ ਬਜ਼ੁਰਗੋ ਤੁਸੀਂ ਮੈਨੂੰ ਚੁਣਿਆ, ਅਸੀਂ ਤੁਹਾਡੀ ਲੜਾਈ ਲੜਾਂਗੇ, ਤੁਸੀਂ ਘਰੇ ਚੱਲੋ, ਆਪਣੀ ਕਿਰਤ ਕਰੋ, ਪੈਲੀ ਸੰਭਾਲੋ, ਆਪਣਾ ਮਾਲ ਡੰਗਰ ਦੇਖੋ, ਅਸੀਂ ਲੜਾਈ ਲੜਾਂਗੇ। ਹੁਣ 40 ਦਿਨ ਭੁੱਖੇ ਰਹਿਣ ਤੋਂ ਬਾਅਦ ਸੁਪਰੀਮ ਕੋਰਟ ਨੇ ਜਦੋਂ ਧੌਣ ਤੇ ਗੋਡਾ ਦੇ ਦਿੱਤਾ, ਉਦੋਂ ਆ ਗਏ ਤੁਸੀਂ, ਆ ਕੇ ਕਹਿ ਰਹੇ ਹੋ ਜੀ ਇਹ ਕੇਂਦਰ ਨੇ ਮੰਗਾਂ ਦੇਣੀਆਂ ਨੇ, ਕਿਸਾਨ ਮੰਗ ਰਹੇ ਨੇ, ਸਾਡਾ ਪੰਜਾਬ ਸਰਕਾਰ ਨਾਲ ਕੋਈ ਲੈਣ ਦੇਣ ਨਹੀਂ। ਤੇ ਜਦੋਂ ਕੇਜਰੀਵਾਲ ਨੂੰ ਕੇਂਦਰ ਸਰਕਾਰ ਨੇ ਅੰਦਰ ਦਿੱਤਾ, ਉਦੋਂ ਪੰਜਾਬ ਦਾ ਕਿਹੜਾ ਲੈਣ ਦੇਣ ਸੀ? ਉਦੋਂ ਤੁਸੀਂ ਸਾਰਾ ਤਾਣਾ ਬਾਣਾ ਚੱਕ ਕੇ ਦਿੱਲੀ ਜੰਤਰ ਮੰਤਰ ਤੇ ਕਦੀ ਉੱਥੇ ਮਾਰਚ ਕੱਢੇ ਕੇਂਦਰ ਸਰਕਾਰ ਦੇ ਖਿਲਾਫ ਵੀ ਕੇਜਰੀਵਾਲ ਨੂੰ ਰਿਹਾ ਕਰੋ। ਕੇਜਰੀਵਾਲ ਦੀ ਰਿਹਾਈ ਲਈ ਅਗਰ ਆਮ ਆਦਮੀ ਪਾਰਟੀ ਦਿੱਲੀ ਧਰਨਾ ਲਾ ਸਕਦੀ ਹੈ ਤੇ ਫਿਰ ਕਿਸਾਨਾਂ ਵਾਸਤੇ ਕਿਉਂ ਨਹੀਂ ਲਾਇਆ? ਸਰਬ ਪਾਰਟੀ ਮੀਟਿੰਗ ਸੱਦਣੀ ਬਣਦੀ ਸੀ ਤੁਰੰਤ, ਐਮਰਜੈਂਸੀ, ਉਹਦੇ ਵਿੱਚ ਸਾਰੀਆਂ ਧਿਰਾਂ 'ਚ ਪ੍ਰਸਤਾਵ ਰੱਖਿਆ ਜਾਂਦਾ, ਉਹ ਪਾਸ ਕਰਕੇ ਗ੍ਰਹਿ ਮੰਤਰੀ ਨਾਲ 10 ਮੀਟਿੰਗਾਂ ਕਰਦਾ ਭਗਵੰਤ ਮਾਨ, ਪਰ ਉਹ ਤੇ ਉੱਥੇ ਮੈਚ ਵੇਖਦਾ ਫਿਰਦਾ। ਇਹ ਇਹਨਾਂ ਦੀ ਡਿਊਟੀ ਬਣਦੀ ਸੀਗੀ। ਭੁੱਖੇ ਮਰ ਰਹੇ ਨੇ ਲੋਕ ਇੱਥੇ, ਕਿੱਦਾਂ ਠੰਡ ਕੱਟ ਰਹੇ ਆ, ਅਸੀਂ ਘਰਾਂ ਨੂੰ ਭੱਜਦੇ ਆ ਵੀ 2 ਮਿੰਟ ਲਾ ਲੇ ਤੇ ਚੱਲੀਏ। ਉਹ ਦੇਖੋ
ਪ੍ਰਧਾਨ ਮੰਤਰੀ ਕਿਵੇਂ ਦੇਖਦੇ ਹੋ? ਦਲਜੀਤ ਦੋਸਾਂਝ ਦੇ ਨਾਲ ਮਿਲ ਰਹੇ ਨੇ, ਗਾਣਾ ਸੁਣ ਰਹੇ ਨੇ, ਉਹਨਾਂ ਦੇ ਉੱਤੋਂ ਢੋਲਕੀ ਵਜਾ ਰਹੇ ਨੇ ਕੋਲ ਬੈਠ ਕੇ, ਇੱਥੇ ਨਹੀਂ ਉਹ ਮਿਲ ਸਕਦਾ, ਇਹਨਾਂ ਨੂੰ ਨਹੀਂ ਮਿਲਾ ਸਕਦੇ?
ਇੱਥੋਂ ਸਾਬਤ ਕਰਦਾ ਹੈ ਕਿ ਇਹ ਤਾਨਾਸ਼ਾਹੀ ਨਾਚ ਕਰ ਰਹੀ ਹੈ, ਉਹ ਵੀ ਨੰਗਾ ਕਿਸਮ ਦਾ, ਔਰ ਉਹਨਾਂ ਨੂੰ ਰਾਮ ਰਾਜ ਭੁੱਲ ਗਿਆ ਏ, ਔਰੰਗਜ਼ੇਬੀ ਰਾਜ ਗੁਆਚ ਗਏ। ਜੇ ਰਾਮ ਰਾਜ ਹੁੰਦਾ ਤੇ ਫਿਰ ਮੋਦੀ ਜੀ ਸੜਕ ਤੇ ਹੋ ਕੇ ਆਪ ਪੁੱਛਦੇ, ਇਹ ਹੈ ਹੀ ਔਰੰਗਜ਼ੇਬੀ ਰਾਜ ਹੈ। ਤੇ ਉਹ ਕਹਿੰਦੇ ਵੀ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਉਹ ਕੰਮ ਇਹਨਾਂ ਨੇ ਉੱਥੇ ਕੀਤਾ ਹੋਇਆ, ਇਹ ਗਲਤ ਹੈ। ਇਹ ਰੰਗ ਰਲੀਆਂ ਮਨੋਰੰਜਨ ਦਾ ਸਮਾਂ ਨਹੀਂ ਹੈ। ਤੁਹਾਡੇ ਉਹੀ ਦੇਸ਼ ਖੁਸ਼ਹਾਲ ਹੁੰਦਾ ਹੈ ਜਿਸ ਦੇਸ਼ ਦੇ ਲੋਕ ਸੁਖੀ ਹੋਣ, ਉਹੀ ਰਾਜਾ ਚੰਗਾ ਹੁੰਦਾ ਹੈ ਜਿਹੜਾ ਭੁੱਖਿਆਂ ਦੇ ਘਰ ਸ਼ੇਰੇ ਪੰਜਾਬ ਬਣ ਕੇ ਦਾਣੇ ਛੱਡਣ ਜਾਵੇ। ਤੇ ਇਹ ਮੋਦੀ ਜੀ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਇਹ ਮਨੋਰੰਜਨ ਚੋਂ ਨਿਕਲੋ, ਆ ਲੋਕ ਦੁਖੀ ਨੇ ਸੜਕਾਂ ਤੇ ਬੈਠੇ, ਇਹਨਾਂ ਦੀ ਬਾਤ ਪੁੱਛੋ, ਨਹੀਂ ਤੇ ਕਹਿਣਾ ਪਵੇਗਾ ਤੁਸੀਂ ਮਕਾਰ ਬੰਦੇ ਹੋ, ਤੁਸੀਂ ਲੋਕਾਂ ਨਾਲ ਵਾਅਦੇ ਕਰਕੇ ਮੁੱਕਰੇ ਹੋ, ਤੁਸੀਂ ਕਹਿਣ ਨੂੰ ਰਾਮ ਰਾਜ ਕਹਿ ਰਹੇ ਹੋ, ਪਰ ਇਹ ਔਰੰਗਜ਼ੇਬੀ ਰਾਜ ਹੈ ਵੀ ਧੱਕੇ ਨਾਲ ਥੋਪ ਰਹੇ ਹੋ ਸਾਡੇ ਤੇ ਕਾਨੂੰਨ। ਇਹ ਚੰਗੇ ਨਹੀਂ ਕਿ ਸਾਡੇ ਲਈ ਤੁਸੀਂ ਮਾਹੌਲ ਬਣਾ ਰਹੇ ਹੋ। ਕਦੇ ਤੁਸੀਂ ਸਾਨੂੰ ਸੜਕ ਤੇ ਨਹੀਂ ਬਹਿਣ ਦਿੰਦੇ, ਕਦੇ ਪੈਦਲ ਮਾਰਚ ਨਹੀਂ ਕਰਨ ਦਿੰਦੇ, ਕਦੇ ਦਿੱਲੀ ਜਾਣ ਤੋਂ ਰੋਕਦੇ ਹੋ, ਗੋਲੀਆਂ ਮਾਰਦੇ ਹੋ ਕਿ ਇਹ ਕਿਸਾਨ ਅੱਤਵਾਦੀ ਕਿ ਵੱਖਵਾਦੀ ਨੇ। ਇਸ ਲਈ ਇਹ ਰਵੱਈਆ ਸਰਕਾਰ ਦਾ ਜਿਹੜਾ ਹੈ ਮਨੁੱਖੀ ਅਧਿਕਾਰਾਂ ਦੇ ਖਿਲਾਫ ਹੈ।
ਪਰ ਕੇਂਦਰ ਨੇ ਤਾਂ ਸਿੱਧਿਆਂ ਕਹਿ ਦਿੱਤਾ, ਹੁਣ ਪਿਛਲੇ ਦਿਨਾਂ ਦੇ ਵਿੱਚ ਮੀਟਿੰਗ ਹੁੰਦੀ ਹੈ, ਕੇਂਦਰ ਕਹਿੰਦੇ ਕਿ ਸਾਡੇ ਕੋਲ ਪੈਸਾ ਹੀ ਨਹੀਂ ਹੈ, ਇਸ ਲਈ ਅਸੀਂ ਐਮਐਸਪੀ ਦੇ ਲਈ ਗੱਲ ਤੱਕ ਵੀ ਨਹੀਂ ਕਰ ਸਕਦੇ। ਗੱਲ ਦਾ ਵੀ ਕੀ ਮੰਤਵ, ਕਹਿੰਦੇ ਅਸੀਂ ਐਮਐਸਪੀ ਦੇ ਹੀ ਨਹੀਂ ਸਕਦੇ।
ਤੁਹਾਡੇ ਤੋਂ ਪੈਸੇ ਮੰਗੇ ਕਿੰਨੇ ਆ? ਐਮਐਸਪੀ ਮੰਗ ਰਹੇ ਆ ਨਾ। ਤੇ ਜੇ ਤੁਸੀਂ 7 ਪੇ ਕਮਿਸ਼ਨ ਬਣਾਏ ਨੇ ਤੇ ਇੱਕ ਇਹਨਾਂ ਦਾ ਵੀ ਬਣਨ ਦਿਓ, ਕੀ ਦਿੱਕਤ ਹੈ ਤੁਹਾਨੂੰ? ਹੁਣ ਆ ਜਿਹੜਾ ਕਰੋੜਾਂ ਰੁਪਈਆ ਕਿਸਾਨਾਂ ਦਾ ਇੱਥੇ ਲੱਗ ਗਿਆ, ਜਿਹੜਾ ਪੰਜਾਬ ਤੁਹਾਡੇ ਲਈ 93% ਕੁਰਬਾਨੀਆਂ ਕਰ ਸਕਦਾ ਹੈ, ਜਿਹੜਾ ਪੰਜਾਬ ਅੰਨਦਾਤਾ ਬਣ ਕੇ ਸਾਰੇ ਦੇਸ਼ ਦਾ ਢਿੱਡ ਭਰ ਸਕਦਾ ਹੈ, ਜਿਹੜਾ ਪੰਜਾਬ ਦੇਸ਼ ਦੀ ਕੰਗਾਲਤਾ ਦੂਰ ਕਰਨ ਲਈ 2.5 ਕੁਇੰਟਲ ਸੋਨਾ ਦਾਨ ਕਰ ਸਕਦਾ ਹੈ, ਉਹ ਪੰਜਾਬ ਅੱਜ ਵੀ ਤੁਹਾਡੇ ਲਈ ਖੜਾ ਆ। ਤੁਸੀਂ ਬੰਦਿਆਂ ਵਾਲੀ ਗੱਲ ਤਾਂ ਕਰੋ।
ਠੀਕ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।